ਗੁਰਾਇਆ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੇ ਹੋਏ ਇਨ੍ਹਾਂ ਪਾਸੋਂ ਸੱਠ ਗ੍ਰਾਮ ਹੈਰੋਇਨ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਇਸ ਸੰਬੰਧੀ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਏਐਸਆਈ ਸੁਰਿੰਦਰ ਮੋਹਨ ਨੇ ਸਾਥੀ ਕਰਮਚਾਰੀਆਂ ਦੇ ਨਾਲ ਰੁੜਕਾ ਖੁਰਦ ਕਲੋਨੀ ਤੋਂ ਗਸ਼ਤ ਦੇ ਦੌਰਾਨ ਸ਼ਿਵਮ ਉਰਫ ਸੰਨੀ ਪੁੱਤਰ ਚਰਨ ਲਾਲ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਨੂੰ ਕਾਬੂ ਕਰਕੇ ਉਸ ਕੋਲੋਂ ਪੰਜਾਹ ਗ੍ਰਾਮ ਹੈਰੋਇਨ, ਜਦਕਿ ਸਰਬਜੀਤ ਕੁਮਾਰ ਉਰਫ ਸਾਬੀ ਪੁੱਤਰ ਪਰਮਜੀਤ ਵਾਸੀ ਗੁਰਾਇਆ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਖਿਲਾਫ ਥਾਣਾ ਗੁਰਾਇਆ ਵਿੱਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਮਾਨਯੋਗ ਡੀਐਸਪੀ ਸਾਹਿਬ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਔਰ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਸੰਬੰਧੀ ਸਾਨੂੰ ਕੱਲ੍ਹ ਇੱਕ ਇਨਫੋਰਮੇਸ਼ਨ ਮਿਲੀ ਕਿ ਰੁੜਕਾ ਕਲਾਂ, ਰੁੜਕਾ ਖੁਰਦ ਜਿਹੜੀ ਕਲੋਨੀ ਆ ਲਾਗੇ ਇੱਕ ਬਣੀ ਹੋਈ ਨਹਿਰ ਦੇ ਲਾਗੇ, ਉੱਥੇ ਦੋ ਨੌਜਵਾਨ ਜਿਹੜਾ ਇਹ ਨਸ਼ੇ ਦਾ ਧੰਦਾ ਕਰਦੇ ਆ ਤੇ ਉੱਥੇ ਜਿਹੜੇ ਉਹ ਮਿਲ ਸਕਦੇ ਤੁਹਾਨੂੰ ਸਮੇਤ ਨਸ਼ੇ ਦੇ। ਜੋ ਅਸੀਂ ਟੀਮਾਂ ਬਣਾਈਆਂ, ਜਿਸ ਵਿੱਚ ਏਐਸਆਈ ਸੁਰਿੰਦਰ ਸਿੰਘ ਟੀਮ ਦੀ ਅਗਵਾਈ ਕਰਦੇ ਸੀਗੇ। ਅਸੀਂ ਉੱਥੇ ਜਾ ਕੇ ਜਿਹੜੀ ਉੱਥੇ ਸਰਚ ਕੀਤੀ, ਇਹਨਾਂ ਦੋਸ਼ੀਆਂ ਨੂੰ ਫੜਿਆ ਔਰ ਇਹਨਾਂ ਦੇ ਕੋਲੋਂ ਦੌਰਾਨੇ ਸਰਚ ਜਿਹੜੀ ਆ ਸਾਨੂੰ ਸੱਠ ਗ੍ਰਾਮ ਹੈਰੋਇਨ ਜਿਹੜੀ ਇਹ ਬਰਾਮਦ ਹੋਈ ਆ। ਜਿਹੜੀ ਇਹ ਜਿਹਦੇ ਇਹ ਦੋਸ਼ੀ ਦਾ ਨਾਮ ਹੈਗਾ ਇੱਕ ਦਾ ਸ਼ਿਵਮ ਉਰਫ ਸਨੀ, ਇਹ ਗੰਨਾ ਪਿੰਡ ਦਾ ਰਹਿਣ ਵਾਲਾ ਆ। ਦੂਜਾ ਸਰਬਜੀਤ ਕੁਮਾਰ ਉਰਫ ਸਾਬੀ, ਇਹ ਰਵਿਦਾਸ ਮਹੱਲਾ ਸੋਹਣਾ ਮਾਡਲ ਸਕੂਲ ਥਾਣਾ ਗੁਰਾਇਆਂ ਦਾ ਰਹਿਣ ਵਾਲਾ ਆ। ਇਹ ਜਿਹੜਾ ਸਰਬਜੀਤ ਸਾਬੀ ਆ, ਇਹਦੇ ਖਿਲਾਫ ਪਹਿਲੋਂ ਵੀ ਸੱਤ ਅੱਠ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ। ਜਿਹੜਾ ਇਹ ਨਾਮੀ ਮੁਲਜ਼ਮ ਆ, ਪਹਿਲੋਂ ਵੀ ਨਸ਼ੇ ਦਾ ਧੰਦਾ ਕਰਦਾ ਸੀਗਾ ਔਰ ਇਹਦਾ ਜਿਹੜਾ ਸ਼ੁਭਮ ਆ, ਇਹਦਾ ਸਕਾ ਭਾਣਜਾ ਆ। ਇਹ ਨਸ਼ੇ ਸਕੇ ਅ, ਭਾਣਜੇ ਨੂੰ ਵੀ ਇਸੇ ਕੰਮ ਤੇ ਨੇ ਲਾਇਆ ਹੋਇਆ ਸੀਗਾ। ਜਿਹੜੇ ਕੱਲ੍ਹ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਇਕਿਆਸੀ ਐਨਡੀਪੀਐਸ ਐਕਟ ਦਰਜ ਕਰਕੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ।
ਇਹਨਾਂ ਦੇ ਪਹਿਲਾਂ ਦੂਜੇ ਦੇ ਵੀ, ਸਨੀ ਦੇ ਵੀ ਪਹਿਲਾਂ ਮਾਮਲੇ ਦਰਜ ਹੈ ਗੰਨੇ ਪਿੰਡ ਵਾਲੇ ਦੇ।
ਇਹ ਸਨ- ਸਨੀ ਦੇ ਅਸੀਂ ਵੈਰੀਫਾਈ ਕਰਦੇ ਆ, ਉਹਦਾ ਹਾਲੇ ਉਹ ਵੈਰੀਫਾਈ ਕਰਕੇ ਫੇਰ ਜੋ ਕਲੀਅਰ ਕਰਾਂਗੇ, ਪਰ ਇਹਦੇ ਖਿਲਾਫ ਸੱਤ ਅੱਠ ਮੁਕੱਦਮੇ ਜਿਹੜੇ ਪਹਿਲੋਂ ਦਰਜ ਨੇ, ਕਾਫੀ ਮਿਕਦਾਰ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ ਤਾਂ ਪਹਿਲੋਂ ਵੀ।
ਰਿਕਵਰੀ ਰਿਕਵਰੀ ਕਿੰਨੀ ਕਿੰਨੀ ਆਈ ਦੋਨਾਂ ਤੋਂ?
ਰਿਕਵਰੀ ਜਿਹੜੀ ਹੈਗੀ ਆ, ਸਿਮਰ ਦੇ ਕੋਲੋਂ ਪੰਜਾਹ ਗ੍ਰਾਮ ਬਰਾਮਦ ਹੋਈ ਆ ਤੇ ਸਰਬਜੀਤ ਕੋਲੋਂ ਜਿਹੜੀ ਦਸ ਗ੍ਰਾਮ ਬਰਾਮਦ ਹੋਈ ਆ। ਜਿਹੜਾ ਸ਼ੁਭਮ ਆ, ਇਹਦੀ ਨਿਸ਼ਾਨਦੇਹੀ ਤੇ ਜਿਹੜਾ ਉੱਥੋਂ ਜਾ ਕੇ ਅਸੀਂ ਇਹਨੂੰ ਸਰਬਜੀਤ ਨਾਲ ਜਿਹੜਾ ਫੜਿਆ।
ਅਹ ਕੋਈ ਵਹੀਕਲ ਵਗੈਰਾ ਵੀ ਕੁਛ ਜੀ ਜਾਂ ਪੈਦਲ ਹੀ?
ਅ, ਨਹੀਂ, ਉਹ ਇੱਥੋਂ ਆਪਾਂ ਨੂੰ ਉੱਥੋਂ ਬ- ਬਾਹਰੋਂ ਮਿਲ ਗਏ, ਖੜੇ ਮਿਲ ਗਏ ਸੀਗੇ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਵਗੈਰਾ ਦੇ ਅਜੇ ਕੋਈ ਪੁੱਛ ਗਿੱਛ ਆਏ ਸਾਹਮਣੇ, ਕਿੱਥੇ ਵੇਚਣਾ ਸੀ ਇਹਨਾਂ ਨੇ?
ਹਾਂਜੀ, ਇਹਦੇ ਪੁੱਛਗਿੱਛ 'ਚ ਪਤਾ ਲੱਗਿਆ ਵਾ, ਇਹਨਾਂ ਨੇ ਨਾ ਇੱਥੋਂ ਫਿਲੌਰ ਦੇ ਲਾਗੇ ਪਿੰਡ ਹੈ ਇੱਕ ਤਲਵੰਡੀ ਵਗੈਰਾ, ਉੱਥੋਂ ਲੈ ਕੇ ਆਏ। ਉੱਥੇ ਵੀ ਪਰੇਡ ਪਾਰਟੀ ਭੇਜੀ ਹੋਈ ਆ, ਉਹ ਵੀ ਜੋ ਪਤਾ ਲੱਗਦਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।